ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਬੈਠੀ ਹੋਈ ਸਮੂਹ ਸਾਧ ਸੰਗਤ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵਿਸ਼ਾ ਆਪ ਜੀ ਨੂੰ ਸਾਰੇ ਵੀਰਾਂ ਭਰਾਵਾਂ ਨੇ ਸਵੇਰ ਦਾ ਜੋ ਸੰਗਤ ਸਾਥ ਦੇਣ ਡਈ ਆ, ਵਹੀਰ ਦੇ ਨਾਲ ਜੋ ਚੱਲਣ ਡਿਆ, ਸਾਰਿਆਂ ਨੂੰ ਪਤਾ ਤਕਰੀਬਨ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਸਾਹਿਬ ਜੀ ਜਿੱਤ ਕਰਾਉਣ ਲਈ ਇੱਕ ਵੱਡਾ ਉਪਰਾਲਾ ਕਰੀਏ, ਤਗੜਾ ਉਪਰਾਲਾ ਕਰੀਏ, ਜੋ ਕਿ ਆਪਣਾ ਭਾਈ ਸਿਮਰਨਜੀਤ ਸਿੰਘ ਮਾਨ ਨੂੰ ਇਸੇ ਮਾਝੇ ਦੀ ਧਰਤੀ ਤੋਂ, ਖਡੂਰ ਸਾਹਿਬ ਧਰਤੀ ਤੋਂ ਉਦੋਂ ਵੀ ਆਪਣੇ ਹਿੱਸੇ ਇਹ ਗੁਰੂ ਸਾਹਿਬ ਨੇ ਬਰਕਤ ਪਾਈ ਸੀ ਤੇ ਆਪਾਂ ਉਹਨਾਂ ਨੂੰ ਵੱਡੀ ਲੀਡ ਤੇ ਜਿਤਾ ਕੇ ਜੇਲ੍ਹ ਦੇ ਵਿੱਚੋਂ ਬਾਹਰ ਰਿਹਾਅ ਕੀਤਾ ਸੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਰਕਾਰਾਂ ਜੋ ਕਰਦੀਆਂ ਨੇ, ਇਹ ਆਪ ਸਾਰਿਆਂ ਨੂੰ ਪਤਾ ਹੈ। ਅੱਜ ਇਹ ਆਪਣੀ ਨੌਜਵਾਨ ਪੀੜ੍ਹੀ ਦੀ, ਹੋਰ ਆਪਣੀਆਂ ਜ਼ਮੀਨਾਂ ਪਾਣੀਆਂ, ਸਾਰੇ ਆਪਣੇ ਧੰਦਿਆਂ ਦੇ ਦੁਸ਼ਮਣ ਬਣ ਕੇ ਬੈਠੇ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਐਡਾ ਵੱਡਾ ਉਪਰਾਲਾ ਕੀਤਾ ਕਿ ਬਹੁਤ ਹੀ ਨੌਜਵਾਨ ਆਪਾਂ ਵੀਡੀਓ ਵੇਖਦੇ ਰਹੇ ਹਾਂ, ਜੋ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਸੀ, ਉਹਨਾਂ ਨੇ ਭਾਈ ਸਾਹਿਬ ਤੋਂ ਪ੍ਰੇਰਿਤ ਹੋ ਕੇ ਅੰਮ੍ਰਿਤਧਾਰੀ ਗੁਰਸਿੱਖ ਬਣੇ ਆ। ਤੇ ਅੱਜ ਇਹਨਾਂ ਸਰਕਾਰਾਂ ਨੂੰ ਇਹ ਸਾਰਾ ਕੁਝ ਚੁੱਭਿਆ ਤੇ ਉਹਨਾਂ ਨੇ ਆਪਣੇ ਤੋਂ ਏਡੀ ਦੂਰ ਇਸਲਾਮ ਦੀਆਂ ਦੇਸ਼ਾਂ ਦੇ ਵਿੱਚ ਸਾਰੇ ਨੌਜਵਾਨਾਂ ਨੂੰ ਤਾੜ ਕੇ ਰੱਖਿਆ ਏ, ਕਿਉਂਕਿ ਜ਼ੁਲਮ ਕੋਈ ਕਿੱਡਾ ਮਰਜ਼ੀ ਹੋਵੇ, ਪਰ ਪੰਜਾਬ ਦੀਆਂ ਜੇਲ੍ਹਾਂ ਵੀ ਬਣੀਆਂ ਨੇ, ਪਰ ਉਹ ਇੱਕ ਆਪਾਂ ਨੂੰ ਗੁਲਾਮ ਬਣਾ ਕੇ ਰੱਖਦੇ ਆ ਵੀ ਤੁਸੀਂ ਸਾਡੇ ਗੁਲਾਮ ਜੋ, ਅਹਿਸਾਸ ਕਰਾਉਂਦੇ ਨੇ ਗੁਲਾਮੀ ਦਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ। ਤੁਹਾਡੇ ਚਰਨਾਂ 'ਚ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਹਲਕੇ ਦੇ ਵਿੱਚ ਜਿੰਨੇ ਵੀ ਆਪਣੇ ਰਿਸ਼ਤੇਦਾਰ ਆ, ਸੱਜਣ ਮਿੱਤਰ ਆ, ਜੋ ਵੀ ਸਾਂਝ ਵਾਲੇ, ਆਪਾਂ ਸਾਰਿਆਂ ਨੂੰ ਕਿਸੇ ਨਾਲ ਗੁੱਸਾ ਗਿਲਾ ਵੀ ਆ, ਉਹ ਵੀ ਮਿਟਾ ਕੇ ਉਹਨਾਂ ਨੂੰ ਗਲ ਨਾਲ ਲਾ ਕੇ ਆਖੀਏ ਵੀ ਵੀਰ, ਐਰਕੀ ਆਪਣਾ ਫਰਜ਼ ਬਣਦਾ ਵਾ ਆਪਣੇ ਹਲਕੇ ਦੇ ਵਿੱਚ ਇਸ ਜਿਹੜੀ ਚੋਣ ਦੀ, ਇਹ ਜਿਹੜਾ ਖਡੂਰ ਸਾਹਿਬ ਦਾ ਹਲਕਾ, ਇਹਦਾ ਇੱਕ ਸਾਰੇ ਵਰਲਡ ਦੇ ਵਿੱਚ ਰੌਲਾ ਪੈਣ ਡਿਆ, ਸਭ ਤੋਂ ਜ਼ਿਆਦਾ ਇਹ ਸੀਟ ਦਾ ਜ਼ਿਕਰ ਚੱਲਣ ਡਿਆ ਵਾ, ਕਿਉਂਕਿ ਏਡੀ ਵੱਡੀ ਇਹ ਸੀਟ ਆ। ਤੇ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ। ਤੇ ਸਾਡੀ ਨਾਗੋਕੇ ਨਗਰ ਨੂੰ ਪਹਿਲਾਂ ਬੇਨਤੀ ਆ ਕਿ ਵੇਖੋ, ਤੁਹਾਨੂੰ ਅਸੀਂ ਕੱਲ੍ਹ ਸ਼ਾਮੀਂ ਸਵੇਰੇ ਕਿੰਨੀਆਂ ਅਨਾਉਂਸਮੈਂਟਾਂ ਕੀਤੀਆਂ ਵਾ ਤੇ ਐਡਾ ਵੱਡਾ ਆਪਣਾ ਨਗਰ ਹੋਵੇ ਤੇ ਸੰਗਤ ਬਹੁਤ ਘੱਟ ਆਈ ਆ। ਇਹ ਬਹੁਤ ਨਮੋਸ਼ੀ ਵਾਲੀ ਗੱਲ ਆ, ਕਿਉਂਕਿ ਇਹ ਸ਼ਹੀਦਾਂ ਦਾ ਨਗਰ ਆ। ਹਰ ਘਰ ਦੇ ਵਿੱਚੋਂ, ਹਰ ਟੱਬਰ ਦੇ ਵਿੱਚੋਂ ਕੋਈ ਨਾ ਕੋਈ ਸਿੰਘ ਸ਼ਹੀਦ ਹੋਇਆ ਵਾ ਤੇ 84 ਵੇਲੇ ਵੱਧ ਚੜ੍ਹ ਕੇ ਹਿੱਸਾ ਪਾਇਆ ਵਾ। ਤੇ ਇਹ ਬਹੁਤ ਹੀ ਮਾੜੀ ਗੱਲ ਆ ਕਿ ਆਪਣੀ ਸੰਗਤ ਬਹੁਤ ਜ਼ਿਆਦਾ ਘੱਟ ਆਈ ਆ, ਕਿਉਂਕਿ ਵੇਖੋ, ਜੇ ਅੱਜ ਆਪਾਂ ਭਾਈ ਸਾਹਿਬ ਦੇ ਨਾਲ ਨਾ ਤੁਰੇ ਤੇ ਅੱਗੇ ਤੋਂ ਕਿਸੇ ਨੇ ਵੀ ਕੌਮ ਦੀ ਅਗਵਾਈ ਕਰਨ ਉੱਠਣਾ ਨਹੀਂ ਜੋ। ਹਰ ਇੱਕ ਨੇ ਆਪਣੇ ਬੱਚੇ ਨੂੰ, ਪਰਿਵਾਰ ਨੂੰ ਉਦੋਂ ਹੀ ਸਾਂਭ ਲੈਣਾ ਵੀ ਛੱਡ ਦੇ, ਇਹ ਨਹੀਂ ਕੋਈ ਕੌਮ ਮੁੱਲ ਨਹੀਂ ਜੇ ਪਾਉਂਦੀ ਬੰਦੇ ਦਾ। ਤੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਭਾਈ ਸਾਹਿਬ ਦੇ ਨਾਲ ਤੁਰੀਏ ਤੇ ਵੋਟਾਂ ਪਾ ਕੇ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਈਏ ਤੇ ਭਾਈ ਸਿਮਰਨਜੀਤ ਸਿੰਘ ਮਾਨ ਵਾਲੀਆਂ ਵੋਟਾਂ ਉਹਦਾ ਵੀ ਰਿਕਾਰਡ ਤੋੜੀਏ ਤੇ ਇੱਕ ਦੁਨੀਆ ਦੇ ਵਿੱਚ ਮਿਸਾਲ ਬਣੇ। ਤੇ ਮਾਝੇ ਨੇ ਮੁੱਲ ਪਾ ਕੇ ਵਿਖਾਇਆ। ਚਲੋ ਮੁੱਲ ਸਾਰੀ ਦੁਨੀਆ ਪਾਉਂਦੀ ਆ, ਇਹ ਸਾਧ ਸੰਗਤ ਹੈ, ਸਿੱਖੀ ਕਦੀ ਮੁੱਕਣੀ ਨਹੀਂ ਆ, ਇਹ ਵੱਡੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਦੇ ਸਰੀਰਾਂ ਨੂੰ ਤੰਦਰੁਸਤੀਆਂ ਬਖਸ਼ੇ, ਪਰਿਵਾਰਾਂ ਨੂੰ ਤੰਦਰੁਸਤੀਆਂ ਗੁਰੂ ਸਾਹਿਬ ਬਖਸ਼ੇ ਤੇ ਆਪਾਂ ਭਾਈ ਸਾਹਿਬ ਨਾਲ ਜੁੜੀਏ ਤੇ ਗਿਲੇ ਸ਼ਿਕਵੇ ਸਾਰੇ ਮਿਟਾਈਏ। ਪਹਿਲਾਂ ਇਹ ਆ, ਵੇਖੋ ਬਾਜੇਕੇ ਦੇ ਪਿਤਾ ਜੀ ਬਜ਼ੁਰਗ ਹੋਏ ਨੇ, ਉਹਨਾਂ ਦਾ ਬੱਚਾ ਵੀ ਆ, ਉਹ ਪਰਿਵਾਰ ਛੱਡ ਕੇ ਆਪਣੇ ਇੱਧਰ ਆਣ ਕੇ ਪ੍ਰਚਾਰ ਕਰ ਰਹੇ ਆ, ਕਿਉਂਕਿ ਕੰਮ ਸਾਰਿਆਂ ਨੂੰ ਹੁੰਦੇ ਆ। ਜਦੋਂ ਇਹ ਸੰਸਾਰ ਤੋਂ ਚੱਲ ਜਾਈਦਾ, ਕੰਮ ਫੇਰ ਵੀ ਚੱਲਦੇ ਰਹਿੰਦੇ ਆ। ਇੱਕ ਬਸ ਆਪਣਾ ਮਨ ਹੀ ਬਣਾਉਣਾ ਪੈਂਦਾ ਵਾ ਕਿ ਆਪਾਂ ਕੌਮ ਲਈ ਤੇ ਪੰਥ ਲਈ ਤੁਰਨਾ ਵਾ, ਕਿਉਂਕਿ ਗੁਰੂ ਸਾਹਿਬ ਨੇ ਇਸ ਕਾਰਜ ਲਈ ਆਪਾਂ ਨੂੰ ਸੰਸਾਰ ਤੇ ਘੱਲਿਆ ਵਾ। ਦੁਨਿਆਵੀ ਕੰਮ ਵੀ ਕਰਨੇ ਆ, ਪਰ ਪਹਿਲਾਂ ਪੰਥ ਦੇ, ਗੁਰੂ ਸਾਹਿਬ ਦੇ ਕਾਰਜ ਕਰਨੇ ਆ। ਤੇ